ਸੰਗਤਾਂ ਵੱਲੋਂ ਅੱਜ ਜਿਹੜਾ ਅੱਜ ਜੀ ਆਇਆਂ ਆਖਿਆ ਜਾ ਰਿਹਾ ਔਰ ਉਹਨਾਂ ਵਾਸਤੇ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਉਹਨਾਂ ਛਕਾਇਆ ਜਾ ਰਿਹਾ। ਤੇ ਸ਼ੁਭ ਮਹੂਰਤ ਦੀਆਂ ਜਿਹੜੀਆਂ ਇਹਨਾਂ ਵੱਲੋਂ ਜਿਹੜੀਆਂ ਲੱਖ ਲੱਖ ਵਧਾਈ ਆਓ ਤੇ ਲੈ ਤਸਵੀਰਾਂ ਸੀ।
ਮਾਰ ਕੱਢੇ ਤੁਝ ਸਾਰ ਵਾਰਿਆ। ਲੱਭ ਲੋਭ। ਨਾਨਕ ਮਨ ਤਨ ਸੁਖੀ ਹੋਏ, ਨਾਨਕ ਮਨ ਤਨ ਸੁਖੀ ਹੋਏ। ਅੰਤ ਮਿਲੇ ਗੋਪਾਲ ਹਰ ਕਾ ਨਾਮ ਧਿਆਇ ਕੈ ਹਉ ਹਰਿ ਪਾਈ। ਕੰਤ ਪਾਈਐ ਏਵ ਸੁਹਾਈ। ਬੰਦ ਨਾਨਕ ਸਿਮਰੈ ਏਕ ਨਾਮ ਫਿਰ ਪੌੜ ਨ ਤਾਈ। ਨਾਨਕ ਸਿਮਰੈ ਏਕ ਨਾਮ ਫਿਰ ਪੌੜ ਨ ਤਾਈ।
ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹਉ ਹਰਿ ਪਾਈ। ਨਾਮ ਫਿਰ ਬਾਹੁ ਨਾ ਤਾਈ।
ਕਾਮ ਕ੍ਰੋਧ ਅਰ ਲੋਭ ਮੋਹ ਬਿਨ।
ਸ਼ੁਭ ਦਿਹਾੜੇ ਤੇ ਬਹੁਤ ਲੱਖ ਲੱਖ ਵਧਾਈਆਂ ਹੋਣ। ਇੱਕ ਤੇ ਸ਼ਿਵ ਜੀ ਭਗਵਾਨ ਜੀ ਦਾ ਅੱਜ ਉਹਨਾਂ ਦਾ ਸ਼ਿਵਰਾਤਰੀ ਹੈ। ਅੱਜ ਇਹ ਜਿਹੜਾ ਸ਼ੁਭ ਮਹੂਰਤ ਕੀਤਾ ਵਾ ਕੋਠੀ ਦਾ, ਸਭ ਨੂੰ ਲੱਖ ਲੱਖ ਵਧਾਈਆਂ ਹੋਣ।
ਜੀ ਕੀ ਫਤਿਹ। ਮੈਂ ਲక్ష్ਮਣ ਸਿੰਘ ਬਦਾਲ ਅੱਜ ਪੰਨੂ ਸਾਹਿਬ ਦੇ ਗ੍ਰਹਿ ਵਿਖੇ ਉਹਨਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਵਾਏ ਹਨ। ਉੱਥੇ ਜੋ ਸਮੂਹ ਸੰਗਤਾਂ ਆਈਆਂ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਲਾ ਕੀ ਜੀ ਆਪਣਾ?
ਮੇਰਾ ਨਾਮ ਗੁਰਸ਼ਰਨ ਸਿੰਘ ਬਿੱਲਾ, ਸਾਬਕਾ ਕੌਂਸਲਰ ਰਣਜੀਤ ਐਵਨਿਊ ਤੋਂ। ਮੈਂ ਅੱਜ ਮੇਰੀ ਸਿਸਟਰ ਘਰ ਕੋਠੀ ਦਾ ਮਹੂਰਤ ਸੀ ਤੇ ਅੱਜ ਪਾਠ ਦਾ ਅ, ਭੋਗ ਪਾਇਆ ਗਿਆ ਵਾ। ਅਖੰਡ ਪਾਠ ਰੱਖਿਆ ਸੀ ਪਰਸੋਂ ਦਾ, ਅੱਜ ਭੋਗ ਪਾਇਆ ਤੇ ਸਾਰਿਆਂ ਨੂੰ ਅੱਜ ਸ਼ਿਵਰਾਤਰੀ ਦੀਆਂ ਵੀ ਲੱਖ ਲੱਖ ਵਧਾਈਆਂ ਤੇ ਸਾਰੇ ਜਿਹੜੇ ਪਰਿਵਾਰ ਆਏ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ ਤੇ ਉਹਨਾਂ ਸਾਰਿਆਂ ਨੂੰ ਮੇਰੀਆਂ ਸ਼ੁਭਕਾਮਨਾਵਾਂ ਤੇ ਸਾਰਿਆਂ ਦਾ ਵਧੀਆ ਸਮਾਂ ਆਵੇ ਇਸ ਤਰ੍ਹਾਂ ਹੀ ਤੇ ਅਸੀਂ ਸਾਰਿਆਂ ਨੂੰ ਵਧਾਈਆਂ ਦਿੰਦੇ ਰਹੀਏ। ਸਾਰਿਆਂ ਨੂੰ ਲੱਖ ਲੱਖ ਵਧਾਈ ਸ਼ਿਵਰਾਤਰੀ ਦੀ ਵੀ ਤੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀ ਜਿਹੜੀ ਲੰਘ ਗਏ।
ਕਛ ਨ ਕਹੈ ਜਮ ਕਾਲ, ਨਾਨਕ ਮਨ ਤਨ ਸੁਖੀ ਹੋਏ। ਨਾਨਕ ਮਨ ਤਨ ਸੁਖੀ ਹੋਏ। ਅੰਤ ਨਿਰਭਾਰ ਹਰ ਨਾਮ ਆਇ ਕੈ ਹੋ ਹਰਿ ਪਾਈ, ਤਨ ਗਾਈਐ ਫੇਰ ਸੁਹਾਈ, ਬੰਦ ਮੌਲਿਆ ਹਮ ਫਲ ਪਾਈ, ਸਭ ਸੁਖ ਉਪਜੈ ਰਤ ਸ਼ਬ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਾਰ ਨ ਤਾਈ। ਨਾਨਕ ਸਿਮਰੈ ਏਕ ਨਾਮ ਫਿਰ ਬਾਰ ਨ ਤਾਈ।